ਤੇ ਸਰ ਆਏ ਬੰਦੇ ਸਰ, ਇਹਨਾਂ ਗਾਲਾਂ ਕੱਢੀਆਂ ਸਰ। ਫਿਰ ਮੈਨੂੰ ਮੋਹਿਤ ਕਹਿੰਦਾ ਹੈ ਕਿ ਤੂੰ ਆਪਣਾ ਖੋਖਾ ਬੰਦ ਕਰ ਦੇ, ਠੀਕ ਹੈ, ਅੱਧਾ ਘੰਟੇ ਦਾ ਟਾਈਮ ਹੈ, ਅਗਰ ਨਹੀਂ ਕਰੇਗਾ ਤੇ ਤੈਨੂੰ ਪਤਾ ਲੱਗ ਜਾਊਗਾ। ਸਰ ਮੈਂ ਕਿਹਾ ਕੋਈ ਚੱਕਰ ਨਹੀਂ। ਸਰ ਮੈਂ ਗਿਆ ਜਿੰਨੀ ਦੇਰ ਤੱਕ ਪੁਲਿਸ ਸਟੇਸ਼ਨ, ਉਧਰ ਐਪਲੀਕੇਸ਼ਨ ਦਿੱਤੀ। ਮੈਂ ਜਿਵੇਂ ਵਾਪਸ ਆਇਆ, ਇਹਨਾਂ ਨੇ ਸਭ ਕੁਝ ਮੇਰਾ
ਅੱਛਾ, ਤੁਸੀਂ ਜਿਸ ਲਈ ਐਪਲੀਕੇਸ਼ਨ ਦੇਣ ਗਏ, ਉਸ ਦੇ ਪਿੱਛੇ ਤੁਹਾਡੇ ਉਹਨਾਂ ਨੇ ਤੋੜ ਫੋੜ ਕੀਤੀ ਹੈ?
ਹਾਂ, ਮੇਰੇ ਪਿੱਛੇ ਸਰ ਇਹਨਾਂ ਨੇ ਵਾਰਦਾਤ ਕਰ ਛੱਡੀ ਸਰ।
ਓਕੇ।
ਬੰਦੇ ਕਹਿੰਦੇ ਕਿ ਉਹਨਾਂ ਨੇ ਪਿਸਟਲਾਂ ਵੀ ਲਈ ਸੀ ਬੰਦੇ ਨੇ। ਹਾਂ, ਜਿਹੜੇ ਬੰਦੇ ਸੁਣਾਉਂਦੇ ਨੇ, ਕਹਿੰਦੇ ਉਹਨੇ ਪਿਸਟਲ ਰੱਖੀ ਸੀ, ਦੱਸੀ ਨਹੀਂ, ਇਆਂ ਕਰਦੇ ਸਮਝ ਗਏ ਨਾ, ਕਹਿੰਦੇ ਸਵੇਰੇ ਦੱਸਾਂਗੇ ਉਹ ਕਿੱਥੇ ਆ।
ਕਿਸ ਇਲਾਕੇ ਦੇ ਬੰਦੇ ਸੀ, ਕੋਈ ਪਤਾ ਚੱਲਿਆ?
ਸਰ ਇਹ ਬਿਸ਼ਨਾਹ ਦੇ ਬੰਦਾ ਹੈ ਸਰ ਕੋਈ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਇਸ ਵੇਲੇ ਮੈਂ ਲੈ ਕੇ ਆਇਆ ਹਾਂ ਡਿਗਿਆਣਾ ਪੁਲੀ, ਜਿੱਥੇ ਇੱਕ ਬਹੁਤ ਹੀ ਵੱਡੀ ਵਾਰਦਾਤ ਥੋੜੀ ਦੇਰ ਪਹਿਲਾਂ ਹੋਈ। ਉਸ ਵਾਰਦਾਤ ਦੇ ਵਿੱਚ ਕੀ ਹੋਇਆ, ਕੀ ਨਹੀਂ ਹੋਇਆ, ਇਹ ਤਾਂ ਜਿਹਦੇ ਨਾਲ ਹੋਈ ਹੈ ਉਹਦੇ ਕੋਲੋਂ ਪੁੱਛਾਂਗੇ। ਔਰ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ ਤੋਂ ਜੰਮੂ ਕਸ਼ਮੀਰ ਦੇ ਵਿੱਚ ਕ੍ਰਾਈਮ ਰੇਟ ਹਮੇਸ਼ਾ ਤੁਸੀਂ ਦੇਖ ਰਹੇ ਹੋ ਕਿਵੇਂ ਰਾਈਜ਼ ਹੋ ਰਿਹਾ, ਵੱਧਦਾ ਜਾ ਰਿਹਾ। ਔਰ ਇਹ ਇਲਾਕਾ ਜਿੱਥੇ ਮੈਂ ਖੜਾ, ਮੇਰੇ ਪਿੱਛੇ ਤੁਸੀਂ ਇੱਕ ਦੇਖ ਰਹੇ ਹੋ ਸਟਾਲ, ਯਾਨੀ ਵੈਂਡਰ ਟਾਈਪ, ਇਹ ਨੌਜਵਾਨ ਵਿਓਮ ਸ਼ਰਮਾ ਨਾਮ ਦਾ ਨੌਜਵਾਨ ਇਹ ਸਾਡੇ ਨਾਲ ਖੜਾ ਹੈ। ਵਿਓਮ, ਕੀ ਹੋਇਆ ਸਾਰਾ ਮਸਲਾ, ਕੀ ਮਾਮਲਾ ਹੋਇਆ ਤੇਰਾ?
ਸਤਿ ਸ਼੍ਰੀ ਅਕਾਲ ਸਾਰੇ ਆਪਸੀ ਸਾਂਝ ਦੇਖਣ ਵਾਲੇ ਨੂੰ।
ਨੇੜੇ ਆ ਜਾਓ ਤੁਸੀਂ।
ਭਈਆ ਮੈਂ ਕੋਈ 6:30 ਵਜੇ ਭਈਆ ਆਪਣੀ ਸਪਲਾਈ ਲੈ ਕੇ ਆਇਆ ਮੋਮੋ ਦੀ ਤੇ ਕੰਨੇ ਡਿਸਪੋਜ਼ਲ ਦੀ।
ਹੂੰ ਹੂੰ
ਮੈਂ ਜੀਆਂ ਅੰਦਰ ਰੱਖਦਾ, ਉਹਦੇ ਬਾਅਦ ਮੈਂ ਜੰਨਾ, ਫਿਰ ਜੰਨਾ ਮੈਂ ਦੁੱਧ ਲੈਣ।
ਹੂੰ
ਜੀਆਂ ਮੈਂ ਆਨਾ, ਇੱਕ ਬੰਦਾ ਇੱਧਰ ਖੜਾ ਹੋ ਜਾਂਦਾ, ਠੀਕ ਹੈ, ਮੇਰੇ ਥੜੇ ਤੇ ਉੱਧਰ ਖੜਾ ਹੁੰਦਾ ਭਈਆ, ਇਸ ਜਗ੍ਹਾ ਤੇ ਭਈਆ, ਇਸ ਜਗ੍ਹਾ ਤੇ ਖੜਾ ਹੁੰਦਾ ਭਈਆ।
ਬਿਲਕੁਲ ਇਸੇ ਜਗ੍ਹਾ ਤੇ। ਹੂੰ
ਤੇ ਮੈਂ ਅੰਦਰ ਆ ਜਾਂਦਾ, ਮੈਂ ਚਾਹ ਬਣਾਉਣਾ ਭਈਆ, ਠੀਕ ਹੈ, ਮੈਨੂੰ ਚਾਹ ਦਾ ਆਰਡਰ ਆਉਂਦਾ। ਇਹ ਟਰੱਕ ਵਾਲਾ, ਇੱਕ ਟਰੱਕ ਲੱਗਿਆ ਸੀ 4 ਕੱਪ ਚਾਹ ਦਾ। ਮੈਂ ਚਾਹ ਬਣਾਉਣਾ ਭਈਆ, ਬੰਦਾ ਕੱਫੇ ਕੱਢੀ ਆ ਰਿਹਾ ਇੱਧਰ ਸ਼ਰਾਬ ਪੀ ਕੇ, ਠੀਕ ਹੈ। ਮੈਂ ਉਹਨੂੰ ਸਮਝਾ ਰਿਹਾ ਕਿ ਬਾਈ ਗੰਦੀਆਂ ਅਬਿਊਜ਼ ਲਾਂਗੇ ਜਿਹੜੀ ਤੂੰ ਸੁਣ ਨਹੀਂ ਸਕਦੇ ਹੋ, ਬਹੁਤ ਗੰਦੀਆਂ, ਸ਼ਰਾਬ ਪੀ ਕੇ ਇੰਨਾ ਰਾ ਬੰਦਾ ਸਰ ਗਾਲਾਂ ਕੱਢ ਰਿਹਾ।
ਅੱਛਾ, ਮਤਲਬ ਗਾਲਾਂ ਕੱਢ ਰਿਹਾ ਸੀ ਉਹ।
ਮੈਂ ਉਹਨੂੰ ਕਹਿ ਰਿਹਾ ਕਿ ਬਾਈ ਜੀ ਗਾਲਾਂ ਮਤ ਕੱਢ। ਮੈਂ ਉਹਨੂੰ 3-4 ਵਾਰੀ ਬੋਲਿਆ ਸਰ, ਉਹਨੇ ਮੈਨੂੰ ਫਿਰ ਗਾਲਾਂ ਕੱਢੀਆਂ ਕਿ ਤੂੰ ਕੌਣ ਹੁੰਦਾ ਮੈਨੂੰ ਬੋਲਣ ਵਾਲਾ।
ਹੂੰ ਹੂੰ
ਸਰ ਮੈਂ ਸੰਦਾ ਸਰ, ਫਿਰ ਮੈਂ ਉਹਨੂੰ ਨਜ਼ਰਅੰਦਾਜ਼ ਕੀਤਾ। ਮੈਂ ਵੈਜ ਸੂਪ ਬਣਾਉਣਾ ਸਰ, ਮੈਂ ਆਪਣੀ ਸਬਜ਼ੀ ਲੈਣ ਚਲਾ ਗਿਆ।
ਅੱਛਾ, ਇੱਥੇ ਤੁਸੀਂ ਸਾਰਾ ਕੰਮ ਸ਼ੰਮ ਕਰਦੇ ਹੋਏ ਜਿਹੜਾ ਇਹ ਤੁਹਾਡਾ ਸਟਾਲ ਲੱਗਿਆ ਹੋਇਆ ਹੈ।
ਹਾਂ, ਇਹ ਉਹ ਦੇਖੋ ਟਨਲ ਪਿਆ, ਉਹ ਦੇਖੋ ਭਈਆ, ਦੱਸਿਓ ਕੈਮਰਾਮੈਨ, ਇਹ ਦੇਖੋ ਭਈਆ, ਇਹ ਦੇਖੋ, ਇਹ ਸਬਜ਼ੀ ਪਈ ਦੀ ਸਭ ਕੱਟੀ ਦੀ ਸਬਜ਼ੀ ਪੂਰੀ ਸਭ ਕੁਝ,
ਅੱਛਾ, ਇਹ ਸਾਰਾ ਇਹ ਸਭ ਮਤਲਬ ਕਿ ਸਮਾਨ ਇਹ ਜਿਹੜਾ ਤੋੜਿਆ ਤੋੜਿਆ ਦਾ ਹੈ।
ਇਹ ਸਭ ਤੋੜਾ। ਓਏ ਪਿੱਛੇ ਦੇਖੋ, ਹਾਂ ਕੈਮਰਾਮੈਨ ਜੀ, ਹਾਂ ਇਹ ਦੱਸੋ, ਇਹ ਦੱਸੋ, ਸਭ ਤੋੜ ਦੇਵੇ।
ਅੱਛਾ, ਇਹ ਸਾਰਾ ਇਹਨਾਂ ਨੇ ਤੋੜਿਆ ਦਾ ਹੈ।
ਇਹ ਦੇਖੋ ਮਾਰਬਲ ਵਗੈਰਾ, ਹਾਂ ਹਾਂਜੀ ਹਾਂਜੀ ਜੀ ਜੀ ਜੀ, ਇਹ ਸਭ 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 ਤੋੜ ਦੇ।
ਅੱਛਾ, ਮਾਰਬਲ ਵਗੈਰਾ, ਕੁਰਸੀਆਂ, ਟੇਬਲ, ਇਹ ਸਭ ਕੁਰਸੀਆਂ ਵਗੈਰਾ ਸਭ ਤੋੜ ਦਿੱਤੀਆਂ। ਓਹੋ, ਤੇ ਕੀ ਕਾਰਨ ਕੀ ਹੋਇਆ, ਕਿਉਂ ਉਹਨਾਂ ਨੇ ਕਿਉਂ ਤੋੜੀਆਂ ਇਹ ਚੀਜ਼ਾਂ, ਕਿਉਂ ਤੋੜੀਆਂ?
ਘਰ ਉਹਨੇ ਨਾ ਤੋੜੀਆਂ ਕਿਉਂਕਿ ਸਰ ਫਿਰ ਉਹਦੇ ਬਾਅਦ ਮੈਂ ਸਬਜ਼ੀ ਲੈਣ ਚਲਾ ਗਿਆ। ਜਿਵੇਂ ਮੈਂ ਸਬਜ਼ੀ ਲੈ ਕੇ ਆਇਆ, ਮੈਂ ਸਬਜ਼ੀਆਂ ਕੱਟਣਾ ਸ਼ੁਰੂ ਕਰ ਦਿੱਤੀਆਂ।
ਹੂੰ ਹੂੰ
ਮੈਂ ਜਿਵੇਂ ਸਬਜ਼ੀਆਂ ਕੱਟ ਰਿਹਾ, ਉਹ ਤਾਂ ਵੀ ਮੈਨੂੰ ਗਾਲਾਂ ਕੱਢ ਰਿਹਾ ਸੀ।
ਹੂੰ
ਉਧਰ ਖੜੇ ਹੋ ਗਿਆ, ਉਹਨੂੰ ਮੈਨੂੰ ਗਾਲਾਂ ਕੱਢਦਾ ਫਲਾਨ ਫਲਾਨ, ਕਹਿੰਦਾ ਇਹਨੂੰ ਭੈਣ ਚੋ ਨੂੰ ਬਾਹਰ ਕੱਢੋ, ਠੀਕ ਹੈ।
ਅੱਛਾ।
ਹਾਂ, ਮੈਂ ਉਹਨੂੰ ਬੋਲਿਆ ਤੂੰ ਗਾਲ ਮਤ ਕੱਢ, ਫਿਰ ਗਾਲਾਂ ਕੱਢ ਰਿਹਾ ਸਰ। ਫਿਰ ਮੈਨੂੰ ਹਾਈਪਰ ਹੋ ਗਿਆ ਮੈਂ, ਕਿਉਂਕਿ ਮੈਂ ਉਹਨੂੰ ਗਾਲਾਂ ਨਹੀਂ ਕੱਢ ਰਿਹਾ ਸੀ, ਕਿੰਨੀ ਦੇਰ ਦੀ ਸੁਣ ਰਿਹਾ ਸੀ ਮੈਂ।
ਗੁੱਸਾ ਆ ਰਿਹਾ ਜੀ। ਠੀਕ ਹੈ।
ਮੇਰਾ ਉਬਾਲ ਆ ਗਿਆ ਬੜਾ, ਸਮਝ ਗਏ ਨਾ, ਅੱਧੇ ਘੰਟੇ ਤੋਂ ਸੁਣਦੇ ਸੁਣਦੇ ਸਰ।
ਹੂੰ
ਸਰ ਮੈਂ ਗਿਆ, ਮੈਨੂੰ ਚੰਡ ਸੁੱਟਤੀ, ਠੀਕ ਹੈ। ਮੈਨੂੰ ਬੋਲਿਆ ਤੂੰ ਗਲਤ ਕਰ ਰਿਹਾ, ਠੀਕ ਹੈ, ਤੂੰ ਗਾਲਾਂ ਕੱਢ ਰਿਹਾ। ਸਰ ਮੈਂ ਚੰਡ ਸੁੱਟੀ, ਮੈਂ ਇੱਧਰ ਆ ਗਿਆ ਸਰ।
ਹੂੰ
ਇੱਧਰ ਆਇਆ ਸਰ, ਇੱਧਰ ਇਹਨੇ ਪਹਿਲੇ ਸਾਨੂੰ ਮੁੜੀਆਂ ਗਾਲਾਂ ਕੱਢੀਆਂ ਬੰਦੇ, ਠੀਕ ਹੈ ਸਰ।
ਹੂੰ ਹੂੰ
ਇੱਧਰ ਸਰ ਦੋ ਬੰਦੇ ਸਰ ਬਲਿੰਕਿਟ ਦੇ ਸਰ, ਉਹਦਾ ਨਾਮ ਹੈ ਮੋਹਿਤ ਤੇ ਲਕਸ਼ੇ।
ਹੂੰ।
ਸਰ ਅਗਰ ਬੰਦਾ ਨਸ਼ਾ ਕਰਦਾ
ਤੁਸੀਂ ਤੇ ਨਹੀਂ ਇੱਥੇ ਕੋਈ ਇਲੀਗਲ ਕੰਮ ਕਰਦੇ?
ਸਰ ਕੋਈ ਇਲੀਗਲ ਕੰਮ ਨਹੀਂ ਹੈ ਸਰ।
ਕੀ ਕੰਮ ਕੀ ਰੱਖਿਆ ਦਾ ਤੁਸੀਂ ਇੱਥੇ?
ਮੇਰੇ ਕੋਲ ਸਰ ਚਾय ਹੈ, ਮੋਮੋਜ਼ ਹੈ, ਸਪਰਿੰਗ ਰੋਲ ਹੈ, ਬ੍ਰੈਡ ਆਮਲੇਟ ਹੈ, ਬਸ ਉਸ ਤੋਂ ਇਲਾਵਾ ਕੁਝ ਵੀ ਨਹੀਂ ਹੈ, ਠੀਕ ਹੈ ਸਰ।
ਹੂੰ ਹੂੰ ਹੂੰ। ਓਕੇ, ਠੀਕ ਹੈ।
ਤੇ ਸਰ ਆਏ ਬੰਦੇ ਸਰ, ਇਹਨਾਂ ਗਾਲਾਂ ਕੱਢੀਆਂ ਸਰ। ਫਿਰ ਮੈਨੂੰ ਮੋਹਿਤ ਕਹਿੰਦਾ ਕਿ ਤੂੰ ਆਪਣਾ ਖੋਖਾ ਬੰਦ ਕਰ ਦੇ, ਠੀਕ ਹੈ, ਅੱਧਾ ਘੰਟੇ ਦਾ ਟਾਈਮ ਹੈ, ਅਗਰ ਨਹੀਂ ਕਰੇਗਾ ਤੇ ਤੈਨੂੰ ਪਤਾ ਲੱਗ ਜਾਊਗਾ।
ਹੂੰ ਹੂੰ।
ਸਰ ਮੈਂ ਕਿਹਾ ਕੋਈ ਚੱਕਰ ਨਹੀਂ। ਸਰ ਮੈਂ ਗਿਆ ਜਿੰਨੀ ਦੇਰ ਤੱਕ ਪੁਲਿਸ ਸਟੇਸ਼ਨ, ਉਧਰ ਐਪਲੀਕੇਸ਼ਨ ਦਿੱਤੀ। ਮੈਂ ਜਿਵੇਂ ਵਾਪਿਸ ਆਇਆ, ਇਹਨਾਂ ਨੇ ਸਭ ਕੁਝ ਮੇਰਾ,
ਅੱਛਾ, ਤੁਸੀਂ ਜਿਸ ਲਈ ਐਪਲੀਕੇਸ਼ਨ ਦੇਣ ਗਏ ਉਸ ਦੇ ਪਿੱਛੇ ਤੁਹਾਡੇ ਉਹਨਾਂ ਨੇ ਤੋੜ ਫੋੜ ਕੀਤੀ ਹੈ?
ਹਾਂ ਮੇਰੇ ਪਿੱਛੇ ਸਰ ਇਹਨਾਂ ਨੇ ਵਾਰਦਾਤ ਕਰ ਛੱਡੀ ਸਰ ਇਹ ਸਾਰੀ ਸਰ।
ਓਕੇ ਓਕੇ ਓਕੇ।
ਬਸ ਸਰ ਇਹ ਬੰਦੇ ਸੀ ਸਰ ਕੋਈ ਦੋ ਜਾਂ ਤਿੰਨ ਬੰਦੇ ਸੀ ਸਰ, ਉਹਦੇ ਤਿੰਨ ਚਾਰ ਬੰਦੇ ਆਏ ਸੀ ਉਹਦੇ ਨਾਲ ਸੁਣਾਉਂਦੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਵਾਰਦਾਤ ਕੀਤੀ, ਕੋਈ ਪਤਾ ਚੱਲਿਆ? ਹੁਣ ਪੁਲਿਸ ਮੌਕੇ ਤੇ ਆਈ ਸੀ, ਕੀ ਕਿਹਾ ਪੁਲਿਸ ਨੇ?
ਸਰ ਪੁਲਿਸ ਮੌਕੇ ਤੇ ਆਏ ਸੀ, ਉਹ ਦੇਖ ਕੇ ਗਏ ਨੇ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਕੱਲ ਸਵੇਰੇ 10 ਵਜੇ ਫੋਨ ਕਰਾਂਗੇ।
ਹੂੰ।
ਸਰ ਬੰਦੇ ਨੂੰ ਰਾਤ ਨੂੰ ਮਾਰ ਦੇਣਗੇ ਤੇ ਪੁਲਿਸ ਕਿਆ ਸਵੇਰੇ ਕਾਰਵਾਈ ਕਰੇਗੀ?
ਅੱਛਾ, ਮਤਲਬ ਕਿ ਸਵੇਰੇ ਕਹਿ ਰਹੇ ਨੇ ਕਿ ਸਵੇਰੇ ਕਾਰਵਾਈ ਕਰਾਂਗੇ।
ਸਵੇਰੇ ਕਾਰਵਾਈ ਕਰਾਂਗੇ 10 ਵਜੇ।
ਅੱਛਾ, ਤੁਸੀਂ ਕੀ ਚਾਹੁੰਦੇ ਹੋ ਹੁਣ?
ਸਰ ਰਾਤੀ ਮੈਂ ਇੱਧਰ ਬੈਠੇ ਆ, ਠੀਕ ਹੈ। ਮੈਨੂੰ ਸਰ ਮੈਂ ਚਾਹੁੰਦਾ ਕਿ ਉਹਦੇ ਤੇ FIR ਹੁਣੇ ਲੱਗਣੀ ਚਾਹੀਦੀ ਹੈ ਸਰ, ਇਹ ਥੋੜੀ ਨਾ ਕਿ ਸਵੇਰੇ ਲੱਗੀ। ਕਿਉਂ ਲੱਗੂਗੀ ਸਵੇਰੇ? ਵਾਰਦਾਤ ਬੰਦੇ ਹੁਣ ਕਰ ਰਹੇ ਨੇ ਤੇ ਇਹਦਾ ਮਤਲਬ ਪੁਲਿਸ ਉਹਨਾਂ ਨੂੰ ਟਾਈਮ ਦੇ ਰਹੀ ਹੈ ਨੱਸਣੇ ਦਾ ਕਿ ਤੁਸੀਂ ਨੱਸ ਜਾਓ, ਇਆਂ ਹੀ ਹੈ ਨਾ ਸਰ।
ਅੱਛਾ।
ਬਸ
ਬੜੇ ਵੱਡੇ ਆਰੋਪ ਲੱਗ ਰਹੇ ਨੇ। ਇਹ ਥਾਣਾ ਸਤਵਾਰੀ ਥਾਣਾ ਪੈਂਦਾ ਹੈ।
ਹਾਂ, ਪਰ ਥਾਣੇ ਦੇ ਬੰਦੇ ਆ ਗਏ, ਜਵੇਦ ਭਈਆ ਨੂੰ ਫੋਨ ਕੀਤਾ, ਉਹ ਤੁਰੰਤ ਪੁੱਜੇ ਸਰ। ਉਹ ਕੁਤੇ ਗਏ ਸੀ, ਮੇਰੇ ਕਰਕੇ ਆਏ ਕਿਉਂਕਿ ਉਹ ਮੈਨੂੰ ਜਾਣਦੇ ਨੇ।
ਪਹੁੰਚੇ ਹੈ, ਮਤਲਬ ਪੁਲਿਸ ਆਈ ਹੈ, ਉਹ ਆਪਣਾ ਕੰਮ ਕਰ ਰਹੀ ਹੈ।
ਆਈ ਪੁਲਿਸ ਨੇ ਆਪਣਾ ਕਾਰਵਾਈ ਸਭ ਕੁਝ ਕੀਤੀ, ਉਹਨਾਂ ਨੇ ਬੋਲਿਆ ਆਪਣਾ ਠੀਕ ਕਰ, ਓਕੇ ਕਰ, ਸਭ ਕੋਈ ਟੈਨਸ਼ਨ ਨਹੀਂ ਹੈ, ਸਵੇਰੇ 10 ਵਜੇ ਆਏਗੀ। ਬਸ ਮੈਂ ਪੁਲਿਸ ਤੋਂ ਇਹ ਕਹਿਣਾ ਕਿ ਉਹਦੇ ਖਿਲਾਫ FIR ਲੱਗਣੀ ਚਾਹੀਦੀ ਹੈ ਸਰ, ਠੀਕ ਹੈ। ਨੋ ਕੰਪਰੋਮਾਈਜ਼, ਓਨਲੀ ਕੋਰਟ।
ਉਹਨਾਂ ਨੇ ਤੋੜ ਫੋੜ ਤੋਂ ਇਲਾਵਾ ਕੋਈ ਬਾਅਦ ਵਿੱਚ ਕੋਈ ਧਮਕੀ ਵਗੈਰਾ ਕੁਛ ਇਸ ਤਰ੍ਹਾਂ ਦਾ ਦਿੱਤਾ ਹੋਵੇ?
ਹਾਂ, ਧਮਕੀ ਦਿੱਤੀ, ਕਹਿੰਦਾ ਕੱਲ ਸਵੇਰੇ ਆਵਾਂਗੇ ਫਿਰ ਤੈਨੂੰ ਦੱਸ ਦੇਂਗੇ। ਔਰ ਬੰਦੇ ਇੱਧਰ ਸੁਣਾ ਰਹੇ, ਹਾਂ ਹਾਂ ਸਰ।
ਅੱਛਾ, ਮਤਲਬ ਕੱਲ ਸਵੇਰੇ ਫੇਰ ਆਉਣ ਵਾਸਤੇ ਕਿਹਾ ਉਹਨਾਂ ਨੇ।
ਤੇ ਔਰ ਬੰਦੇ ਕਹਿੰਦੇ ਕਿ ਉਹਨਾਂ ਨੇ ਪਿਸਟਲਾਂ ਵੀ ਲਈ ਸੀ ਬੰਦੇ ਨੇ।
ਅੱਛਾ
ਹਾਂ, ਜਿਹੜੇ ਬੰਦੇ ਸੁਣਾਉਂਦੇ ਨੇ, ਕਹਿੰਦਾ ਉਹਨੇ ਪਿਸਟਲ ਰੱਖੀ ਸੀ, ਦੱਸੀ ਨਹੀਂ, ਇਆਂ ਕਰਦੇ, ਸਮਝ ਗਏ ਨਾ।
ਅੱਛਾ
ਕਹਿੰਦੇ ਸਵੇਰੇ ਦੱਸਾਂਗੇ ਉਹ ਕਿੱਥੇ ਆ।
ਅੱਛਾ। ਕਿਸ ਇਲਾਕੇ ਦੇ ਬੰਦੇ ਸੀ, ਕੋਈ ਪਤਾ ਚੱਲਿਆ?
ਸਰ ਇਹ ਬਿਸ਼ਨਾਹ ਦੇ ਬੰਦਾ ਹੈ ਸਰ, ਕੋਈ ਰਿੱਕੀ ਨਾਂ ਦਾ ਬੰਦਾ ਹੈ, ਉਹਦਾ ਪਹਿਲੇ ਭਰਾ ਮਰ ਗਿਆ ਸਰ ਚਿੱਟੇ ਦਾ, ਇਹ ਚਿੱਟੇ ਦੇ ਹੁਣ ਪਹਿਲੇ ਵੀ ਚੁਕੋਏ ਨੇ
ਬਿਸ਼ਨਾਹ ਇਲਾਕੇ। ਅੱਛਾ, ਮਤਲਬ ਕਿ ਕਹਾਣੀ ਸਾਰੀ ਘੁੰਮ ਕੇ ਮੁੜ ਕੇ ਉਹੀ ਡਰੱਗਸ ਦੇ ਉੱਤੇ ਆਉਂਦੀ ਹੈ।
ਡਰੱਗਸ।
ਇੱਕ ਨੌਜਵਾਨ ਜਿਹੜਾ ਇੱਥੇ ਕੰਮ ਕਰ ਰਿਹਾ ਹੈ, ਆਪਣੀ ਘਰ ਦਾ ਗੁਜ਼ਾਰਾ ਕਰ ਰਿਹਾ, ਉਸ ਨੌਜਵਾਨ ਦੇ ਕੋਲ ਆ ਕੇ ਗਾਲਾਂ ਕੱਢੀਆਂ, ਹਾਈਪਰ ਹੋਇਆ।
ਔਰ ਸਰ ਮੇਰੇ ਪਾਪਾ ਨਹੀਂ ਹੈ, ਮੈਨੂੰ ਸਪੋਰਟ ਕਰਦੇ ਨੇ ਸਾਰੇ ਸਰ, ਠੀਕ ਹੈ, ਇੱਧਰ ਦੇ।
ਜੀ ਜੀ, ਬੋਲੋ। ਹੂੰ ਹੂੰ।
ਇਹ ਸਰ ਮੇਰੇ ਵੱਡੇ ਭਰਾ ਨੇ ਸਰ, ਇਹ ਮੇਰੇ ਵੱਡੇ ਭਰਾ ਨੇ ਸਰ, ਇਹ ਮੈਨੂੰ ਸਪੋਰਟ ਕਰਦੇ, ਅੰਕਲ ਸਪੋਰਟ ਕਰਦੇ ਸਰ। ਕੋਈ ਆ ਕੇ ਇੱਥੇ ਮੈਨੂੰ ਗਾਲਾਂ ਕੱਢ ਜਾਏਗਾ, ਮੈਂ ਕਿਸੇ ਦੀ ਗਾਲਾਂ ਥੋੜ੍ਹੀ ਨਾ ਸੁਣਾਂਗਾ ਸਰ।
ਮਤਲਬ ਹੁਣ ਇਹ ਜਿਹੜੇ ਆਏ ਸੀ, ਔਰ ਸਭ ਤੋਂ ਵੱਡੀ ਗੱਲ ਤੁਸੀਂ ਕਹੀ ਹੈ ਕਿ ਲੋਕਾਂ ਨੇ ਇੱਥੇ ਜਿਨ੍ਹਾਂ ਨੇ ਦੇਖਿਆ ਹੈ, ਉਹ ਪ੍ਰਤੱਖਦਰਸ਼ੀ ਕਹਿ ਰਹੇ ਨੇ ਕਿ ਉਹਨਾਂ ਨੇ ਪਿਸਟਲ ਰੱਖੀ ਸੀ।
ਹਾਂ, ਮੈਂ ਨਹੀਂ ਦੇਖੀ ਮੈਂ।
ਮਤਲਬ ਕੋਈ ਵੈਪਨ ਸੀਗਾ ਉਹਦੇ ਕੋਲ।
ਵੈਪਨ ਸੀ, ਬੰਦੇ ਕਹਿੰਦੇ ਵੈਪਨ ਸੀ।
ਤੋ ਇਹ ਕਾਰਗੁਜ਼ਾਰੀਆਂ ਇਹੋ ਜਿਹੀਆਂ ਜਿਹੜੀਆਂ ਜੰਮੂ ਦੇ ਵਿੱਚ ਹੁਣ ਇਸ ਵੇਲੇ ਹੋ ਰਹੀਆਂ ਨੇ, ਖਾਸ ਕਰਕੇ ਇਸ ਇਲਾਕੇ ਦੇ ਵਿੱਚ ਵੇਲੇ ਵਾਰਦਾਤਾਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਨੇ, ਔਰ ਸਾਰਾ ਦਾਰੋਮਦਾਰ ਦੇਖਿਆ ਜਾਵੇ ਤਾਂ ਲਿੰਕ ਜਿਹੜੇ ਜੁੜਦੇ ਨੇ ਉਹ ਕਿਤੇ ਨਾ ਕਿਤੇ ਡਰੱਗਸ ਦੇ ਨਾਲ ਜੁੜਦੇ ਨੇ। ਕਿਹਾ ਜਾਂਦਾ ਹੈ ਕਿ ਇਹ ਵੀ ਜਿਸ ਤਰ੍ਹਾਂ ਵੀਰ ਨੇ ਕਿਹਾ ਕਿ ਚਿੱਟਾ ਮਾਰਨ ਵਾਲੇ ਹੀ ਹਨ ਜਾਂ ਚਿੱਟਾ ਵੇਚਣ ਵਾਲੇ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਪੁਲਿਸ ਸਟੇਸ਼ਨ ਗਿਆ, ਅਗਰ ਇਹ ਪੁਲਿਸ ਸਟੇਸ਼ਨ ਨਾ ਗਿਆ ਹੁੰਦਾ ਤਾਂ ਸ਼ਾਇਦ ਉਹ ਇਸ ਦੇ ਉੱਤੇ ਵੀ ਹਮਲਾ ਕਰ ਸਕਦੇ ਸੀ।
ਹਾਂ
ਜੇਕਰ ਉਹ ਇਹਦਾ ਸਾਰਾ ਸਮਾਨ ਮੈਂ ਦੇਖ ਰਿਹਾ, ਇਹ ਸਾਰਾ ਥੱਲੇ ਦੇਖ ਰਹੇ ਹੋ ਤੁਸੀਂ, ਇਹ ਕਿੰਨਾ ਸਾਰਾ ਕੁਝ ਭੰਨ ਤੋੜ ਕਰਕੇ ਜਿਹੜਾ ਹੈ ਇਹ ਚਲੇ ਗਏ ਨੇ। ਇਹ ਕੁਰਸੀਆਂ ਦਿਖਾ ਦਿਓ, ਇਹ ਕੁਰਸੀਆਂ ਜਿਸ ਤਰ੍ਹਾਂ ਟੁੱਟੀਆਂ ਹੋਈਆਂ ਨੇ, ਔਰ ਇਹ ਸਾਰਾ ਕੁਝ ਜਿਹੜਾ ਸਮਾਨ, ਇਹ ਮਾਰਬਲ ਤੱਕ ਜਿਹੜਾ ਇਹਨਾਂ ਨੇ ਤੋੜ ਛੱਡਿਆ ਥੱਲੇ।
ਸਰ, ਇਹ ਮਾਰਬਲ ਦੇਖੋ ਸਰ। ਸਰ, ਇਹ ਕੁਰਸੀਆਂ ਦੇਖੋ, ਇਹ ਦੇਖੋ
ਬਹੁਤ ਬੁਰੀ ਹਾਲ ਕਰਕੇ ਗਏ ਨੇ। ਇਹ ਦੇਖੋ, ਕਾਫੀ ਤੋੜ ਭੰਨ ਕਰਕੇ ਗਏ ਨੇ ਇੱਥੇ।
ਸਰ, ਇੱਧਰ ਮੇਰਾ ਸਰ ਡੱਬਾ ਪਿਆ ਸੀ ਕੈਸ਼ ਵਾਲਾ, ਮੋਬਾਈਲ ਫੋਨ ਦਾ ਡੱਬਾ ਹੁੰਦਾ ਨਾ।
ਅੱਛਾ, ਕੈਸ਼ ਵਾਲਾ ਡੱਬਾ।
ਹਾਂ ਸਰ, ਉਹ ਵੀ ਸਰ ਲੈ ਗਏ ਸਰ।
ਅੱਛਾ, ਕੈਸ਼ ਵਾਲਾ ਡੱਬਾ ਵੀ ਲੈ ਗਏ ਨੇ।
ਹਾਂ, ਲੈ ਹੀ ਗਏ ਸਰ, ਤੇ ਇੱਧਰ ਆਏ ਨਹੀਂ ਸਰ, ਕਿ ਮੁੰਡੇ ਨੇ ਤੇ ਲਈ ਨਹੀਂ ਹੋਣੀ, ਉਹ ਹੀ ਲੈ ਗਏ ਆ, ਸਮਝ ਗਏ ਨਾ ਡੱਬਾ।
ਤੋ ਇਹ ਕੈਸ਼ ਵਾਲਾ ਡੱਬਾ ਵੀ ਇੱਥੇ ਪਿਆ ਸੀ, ਕਹਿ ਰਹੇ ਨੇ ਕਿ ਉਹ ਵੀ ਲੈ ਗਏ ਹੋਣਗੇ, ਕਿਉਂਕਿ ਇਹਨਾਂ ਨੇ ਦੇਖਿਆ ਤਾਂ ਨਹੀਂ, ਕਿਉਂਕਿ ਇਹਨਾਂ ਦੇ ਪਿੱਛੋਂ ਜੋ ਵੀ ਹੋਇਆ ਉਹ ਹੋਇਆ। ਲੇਕਿਨ ਜੋ ਵੀ ਹੋਇਆ ਇਹ ਇੱਕ ਬਹੁਤ ਗਲਤ ਕੰਮ ਹੋਇਆ ਹੈ, ਕਿਉਂਕਿ ਇੱਕ ਮਿਹਨਤਕਸ਼ ਬੰਦੇ ਦੇ ਨਾਲ ਅਗਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣਗੀਆਂ ਤਾਂ ਆਮ ਬੰਦਾ ਕੰਮ ਕਿਸ ਤਰ੍ਹਾਂ ਕਰਵਾ ਜੀ।
ਹੋਰ ਸਰ ਔਰ ਜਾਂਦੇ ਜਾਂਦੇ ਸਰ ਆਪਣਾ ਜਿਹੜੇ ਉਹਦੇ ਕੰਨੇ ਮੋਹਿਤ ਤੇ ਲਕਸ਼ੇ ਸੀ, ਹੁਣ ਉਹ ਜਾਂਦੇ ਜਾਂਦੇ ਦੇਖਿਆ ਤੁਹਾਡੇ ਸਾਹਮਣੇ ਮੈਨੂੰ ਧਮਕੀ ਦੇ ਕੇ ਗਏ, ਕਹਿੰਦੇ ਦੇਖ ਲਾਂਗੇ ਤੁਹਾਨੂੰ, ਹੁਣ ਤੈਨੂੰ ਪਤਾ ਲੱਗੂਗਾ।
ਬਿਲਕੁਲ, ਦੋ ਲੜਕੇ ਨੌਜਵਾਨ ਇੱਥੋਂ ਗਏ ਸੀ, ਉਹ ਇਹਦੇ ਨਾਲ ਗੱਲ ਕਰ ਰਹੇ ਸੀ। ਤੋ ਕਹਿਣ ਦਾ ਭਾਵ ਇਹ ਹੈ ਕਿ ਹੁਣ ਕ੍ਰਾਈਮ ਰੇਟ ਜਿਹੜਾ ਹੈ ਦਿਨੋਂ ਦਿਨ ਜੰਮੂ ਦੇ ਵਿੱਚ ਵੱਧਦਾ ਜਾ ਰਿਹਾ ਹੈ। ਇਸ ਕ੍ਰਾਈਮ ਰੇਟ ਨੂੰ ਨੱਥ ਸਿਰਫ ਤੇ ਸਿਰਫ ਜੰਮੂ ਕਸ਼ਮੀਰ ਪੁਲਿਸ ਲਗਾ ਸਕਦੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਕੜੀ ਜਿਹੜੀ ਹੈ ਕਾਰਵਾਈ ਉਹ ਕੀਤੀ ਜਾਏਗੀ ਔਰ ਕਿੰਨੀ ਕੁ ਛੇਤੀ ਜਿਹੜਾ ਹੈ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਪਿੱਛੇ ਠੋਕਿਆ ਜਾਵੇਗਾ ਔਰ ਇਸ ਬੰਦੇ ਦੇ ਨਾਲ ਜਿਹੜਾ ਹੈ ਉਹ ਇਨਸਾਫ ਕੀਤਾ ਜਾਵੇਗਾ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।